ਪੰਜਾਬ ਸਰਕਾਰ ਦੇ ਦਿਸ਼ਾ ਨਿਰਦੇਸ਼ਾਂ ਤਹਿਤ ਪੂਰੇ ਪੰਜਾਬ ਵਿੱਚ ਨਸ਼ਿਆਂ ਦੇ ਖਿਲਾਫ ਮੁਹਿੰਮ ਚਲਾਈ ਗਈ ਹੈ ਇਸੇ ਅਭਿਆਨ ਤਹਿਤ ਛਾਪੇ ਮਾਰੀਆਂ ਵੀ ਕੀਤੀਆਂ ਜਾ ਰਹੀਆਂ ਹਨ ਅੱਜ ਐਸਪੀ ਮਾਨਸਾ ਜਸਕੀਰਤ ਸਿੰਘ ਅहीर ਵੱਲੋਂ ਯੁੱਧ ਨਸ਼ਾ ਵਿਰੁੱਧ ਮੁਹਿੰਮ ਤਹਿਤ ਮਾਨਸਾ ਦੇ ਸਪਾਸ ਸੈਂਟਰਾਂ ਤੇ ਅਚਾਨਕ ਚੈਕਿੰਗ ਕੀਤੀ ਗਈ ਉਨ੍ਹਾਂ ਕਿਹਾ ਕਿ ਕਿਸੇ ਵੀ ਮਾੜੇ ਅੰਸਰ ਨੂੰ ਬਖਸ਼ਿਆ ਨਹੀਂ ਜਾਵੇਗਾ ਪੰਜਾਬ ਸਰਕਾਰ ਵੱਲੋਂ ਜਿਹੜੀ ਇਹ ਨਸ਼ਾ ਵਿਰੋਧ ਮਹਿੰਮ ਚਲਾਈ ਗਈ ਹੈ ਉਹਦੇ ਵਿੱਚ ਅਸੀਂ ਇਹ ਪੂਰਜੋਰ ਮਿਹਨਤ ਕਰ ਰਹੇ ਹਾਂ ਉਹਦੇ ਵਿੱਚ ਅਸੀਂ ਸਰਪ੍ਰਾਈਜ਼ ਫੈਕਟਰ ਰੱਖਣ ਲਈ ਵੱਖ-ਵੱਖ ਜਗ੍ਹਾ ਦੇ ਉੱਤੇ ਅਸੀਂ ਡੇਲੀ ਰੇਡ ਕਰ ਰਹੇ ਹਾਂ ਉਸੇ ਤਹਿਤ ਅੱਜ ਸਾਨੂੰ ਅਸੀਂ ਜਿਹੜੇ ਮਾਨਸਾ ਏਰੀਆ ਦੇ ਵਿੱਚ ਕੋਈ ਹੁੱਕਾ ਬਾਰ ਕੋਈ ਸਪਾ ਸੈਂਟਰ ਜਾਂ ਕੋਈ ਹੋਰ ਹੈਗੇ ਜਿਹੜੇ ਜਗ੍ਹਾ ਨੇ ਜਿੱਥੇ ਨਸ਼ੇ ਦਾ ਵਪਾਰ ਹੋ ਸਕਦਾ ਉਹ ਇਹਦੀਆਂ ਅਸੀਂ ਚੈਕਿੰਗ ਕੀਤੀ ਅੱਜ ਦੇ ਵਿੱਚ ਅਸੀਂ ਕਾਫੀ ਫੋਰਸ ਲਗਾਈ ਹੈ ਇਹ ਪੂਰੇ ਮਾਨਸਾ ਜ਼ਿਲ੍ਹੇ ਦੇ ਜਿੰਨੇ ਵੀ ਇਹ ਜਿਹੇ ਏਰੀਆ ਸੀ ਉਹ ਚੈੱਕ ਕੀਤੇ ਗਏ ਨੇ ਤੇ ਹਲੇ ਤੱਕ ਇਹਦੇ ਵਿੱਚ ਕੋਈ ਸਾਨੂੰ ਅਜਿਹਾ ਕੁਤਰਾ ਜੋ ਗੱਲ ਨਹੀਂ ਮਿਲੀ ਸਰਵਕੀਮ ਐਸੋ ਜਿਹਾ ਚੱਲੋ ਸਰਸਪਤਾ ਸੈਂਟਰ ਜਹਾ ਹੁਕਮ ਹੈ ਇਹ ਜਿਹੜੇ ਜਿਹੜੇ ਸੈਂਟਰ ਨੇ ਉਹਨਾਂ ਨੂੰ ਇਹੀ ਅਸੀਂ ਮੈਸੇਜ ਦੇਣਾ ਚਾਹੁੰਦੇ ਕਿ ਇਕਤਾ ਹੋਵੇ ਦੇ ਲਾਇਸੈਂਸ ਜਿਹੜਾ ਹੈ ਆਪਣਾ ਪ੍ਰੋਪਰ ਲਾਇਸੈਂਸ ਦੇ ਤਹਿਤ ਕੰਮ ਕਰੇ ਤੇ ਉਹਦੇ ਵਿੱਚ ਕੋਈ ਵੀ ਗੈਰ ਕਾਨੂੰਨੀ ਕੰਮ ਉਹਨਾਂ ਕਰਨ ਜਿੰਨੇ ਵੀ ਕੋਈ ਉਹਨਾਂ ਦੇ ਕੋਲ ਗਾਹ ਕੰਦੇ ਨੇ ਉਹਨਾਂ ਦਾ ਪ੍ਰੋਪਰ ਰੈਕਡੀ ਰੱਖਣ ਜਿੰਨੇ ਉਹਨਾਂ ਨੇ এমਪਲੋਇਜ਼ ਰੱਖੇ ਨੇ ਉਹਨਾਂ ਦੀ ਐਂਟਰੀ ਕਰੋ ਪੁਲਿਸ ਵੈਰੀਫਿਕੇਸ਼ਨ ਕਰਾਓ ਤੇ ਕਿਸੇ ਵੀ ਹਾਲਤ ਦੇ ਵਿੱਚ ਨਸ਼ੇ ਦਾ ਜਾਂ ਕੋਈ ਵੀ ਗੈਰ ਕਾਨੂੰਨੀ ਕੰਮ ਉੱਥੇ ਨਾ ਕਰੇ ਸਰ ਜਿਸ ਪਾਸ ਸੈਂਟਰ ਵਿੱਚ ਰੇਡ ਕੀਤੀ ਗਈ ਹੈ ਕਿ ਇਹਨਾਂ ਦੀ ਸੀਸੀਟੀਵੀ ਵੀਡੀਓ ਵੀ ਲਈ ਜਾਵੇਗੀ ਜਾਂ ਕੰਦੀ ਚੈਕਿੰਗ ਕਰਤੀ ਸਾਡੇ ਇੱਥੇ ਜਾਵੇ ਇਹਦੇ ਬਾਰੇ ਪੂਰੇ ਅਸੀਂ ਧੰਗਾਈ ਨਾਲ ਬਤਾਲ ਕਰ ਰਹੇ ਹਾਂ ਕਿ ਇਹਦੇ ਵਿੱਚ ਜੇ ਹਾਲੇ ਜਿਹੜੀ ਚੈਕਿੰਗ ਕੀਤੀ ਉਹਦੇ ਚ ਨਸ਼ੇ ਦਾ ਕੁਝ ਨਹੀਂ ਆਇਆ ਪਰ ਇਹਨਾਂ ਦਾ ਪ੍ਰੋਪਰ ਸੀਸੀਟੀਵੀ ਫੁਟੇਜ ਵੀ ਦੇਰਾਂ ਚੈੱਕ ਕਰ ਲਾਂਗੇ ਇਹ ਕੋਈ ਪਹਿਲਾ ਹੈ ਨਾ ਕੋਈ ਅਜਿਆ ਕੰਮ ਹੈ ਸਰ ਇੰਨੇ ਸੈਂਟਰ ਆਏ ਨੇ ਉਹਦੇ ਉੱਪਰ ਰੂਮ ਰੱਟੇ ਤੇ ਪੰਦੇ ਵੀ ਚਲਾਏ ਜਾ ਰਹੇ ਨੇ ਸਰ ਇਹ ਚੀਜ਼ ਦੇ ਅਸੀਂ ਪ੍ਰੋਪਰ ਡੰਗਾਈ ਨਾਲ ਪੜਤਾਲ ਕਰਾਂਗੇ